ਬਾਲੀਵੁੱਡ ਦੇ ਦਬੰਗ ਖਾਨ ਦਾ ਅੱਜ ਇਕਵੰਜਵਾਂ ਜਨਮ ਦਿਨ ਹੈ। ਫੈਨਸ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਆਪਣੇ ਜਨਮ ਦਿਨ ਦੇ ਮੌਕੇ ਦਬੰਗ ਖਾਨ ਨੇ ਬੀਇੰਗ ਇਨ ਟੱਚ ਨਾਂ ਦੀ ਐਪ ਵੀ ਲਾਂਚ ਕੀਤੀ। ਇਸ ਐਪ ਦੇ ਨਾਲ ਸਲਮਾਨ ਖਾਨ ਦੀ ਆਪਣੇ ਫੈਨਸ ਦੇ ਨਾਲ ਨਿੱਜੀ ਪੱਧਰ ਦੇ ਉੱਤੇ ਜੁੜਨ ਦੀ ਕੋਸ਼ਿਸ਼ ਹੋਵੇਗੀ।
स्वागत मत करो आप हमारा, हम आपका स्वागत करते हैं। स्वागत है आपका। Welcome to Being in Touch. Go download now. It's live.
Salman Khan ਨੇ ਕੱਲ ਨਵੀਂ ਮੁੰਬਈ 'ਚ ਪਨਵੇਲ ਦੇ ਫਾਰਮ ਹਾਊਸ ਦੇ ਵਿੱਚ ਜਨਮ ਦਿਨ ਦੀ ਪਾਰਟੀ ਰੱਖੀ ਸੀ। ਇਸ ਪਾਰਟੀ ਦੇ ਵਿੱਚ ਕਈ ਸਟਾਰਸ ਪਹੁੰਚੇ। ਸਲਮਾਨ ਦੀ ਬਰਥਡੇ ਪਾਰਟੀ ਵਿੱਚ ਯੂਲੀਆ ਵੈਂਤੂਰ ਵੀ ਨਜ਼ਰ ਆਈ ਤੇ ਨਾਲ ਹੀ ਐਕਸ ਗਰਲਫ੍ਰੈਂਡ ਸੰਗੀਤਾ ਬਿਜਲਾਨੀ ਵੀ। ਇਹਨਾਂ ਤੋਂ ਇਲਾਵਾ ਕਬੀਰ ਖਾਨ, ਮੌਨੀ ਰੋਏ, ਪ੍ਰੀਟੀ ਜ਼ਿੰਟਾ, ਬਿਪਾਸ਼ਾ ਬਾਸੂ, ਕਰਨ ਸਿੰਘ ਗਰੋਵਰ, ਸੁਸ਼ਾਂਤ ਸਿੰਘ ਰਾਜਪੂਤ, ਹਿਮੇਸ਼ ਰੇਸ਼ਮੀਆ, ਸੂਰਜ ਪੰਚੋਲੀ ਸਮੇਤ ਕਈ ਵੱਡੇ ਸਿਤਾਰੇ ਇਸ ਪਾਰਟੀ ਦਾ ਹਿੱਸਾ ਬਣੇ। ਭਾਣਜੇ ਆਹਿਲ ਦੇ ਨਾਲ ਸਲਮਾਨ ਨੇ ਜਨਮ ਦਿਨ ਦਾ ਕੇਕ ਕੱਟਿਆ। ਸਲਮਾਨ ਖਾਨ ਦਾ ਇਹ ਕੇਕ ਵੀ ਕਾਫੀ ਖਾਸ ਸੀ। ਕੇਕ ਦੇ ਉੱਤੇ ਬੀਇੰਗ ਹਿਊਮਨ ਲਿਖਿਆ ਹੋਇਆ ਸੀ। ਪਾਰਟੀ ਵਿੱਚ ਪਹੁੰਚੀ ਆਪਣੇ ਖਾਸ ਦੋਸਤ ਬਿਪਾਸ਼ਾ ਬਾਸੂ ਨੂੰ ਸਲਮਾਨ ਖਾਨ ਨੇ ਬੀਇੰਗ ਹਿਊਮਨ ਦੇ ਪੈਂਡੈਂਟ ਦੇ ਨਾਲ ਚੇਨ ਗਿਫਟ ਕੀਤੀ, ਜਿਸ ਦੀ ਤਸਵੀਰ ਬਿਪਾਸ਼ਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ। ਦੱਸ ਦਈਏ ਕਿ ਬੀਇੰਗ ਹਿਊਮਨ ਜਵੈਲਰੀ ਨੂੰ ਕੱਲ੍ਹ ਹੀ ਲਾਂਚ ਕੀਤਾ ਗਿਆ ਹੈ। ਇੱਕ ਪਾਸੇ ਸਲਮਾਨ ਪਨਵੇਲ ਦੇ ਫਾਰਮ ਹਾਊਸ ਦੇ ਵਿੱਚ ਪਰਿਵਾਰ ਅਤੇ ਦੋਸਤਾਂ ਦੇ ਨਾਲ ਜਨਮਦਿਨ ਦਾ ਜਸ਼ਨ ਮਨਾ ਰਹੇ ਸੀ, ਤਾਂ ਦੂਜੇ ਪਾਸੇ ਮੁੰਬਈ ਦੇ ਬਾਂਦਰਾ ਵਿੱਚ ਉਹਨਾਂ ਦੇ ਘਰ ਗੈਲੈਕਸੀ ਅਪਾਰਟਮੈਂਟ ਦੇ ਬਾਹਰ ਰਾਤ ਭਰ ਫੈਨਸ ਆਪਣੇ ਭਾਈਜਾਨ ਦੀ ਇੱਕ ਝਲਕ ਦੇ ਲਈ ਡਟੇ ਰਹੇ। ਫੈਨਸ ਨੇ ਉਹਨਾਂ ਦੇ ਬਰਥਡੇ ਦੇ ਉੱਤੇ ਕੇਕ ਕੱਟਿਆ ਤੇ ਨਾਲ ਹੀ ਸਲਮਾਨ ਦੇ ਹਿੱਟ ਗਾਣਿਆਂ ਦੇ ਉੱਤੇ ਡਾਂਸ ਕੀਤਾ। ਸਲਮਾਨ ਦੇ ਘਰ ਬਾਹਰ ਭੀੜ ਇਸ ਕਦਰ ਸੀ ਕਿ ਸੁਰੱਖਿਆ ਦੇ ਲਿਹਾਜ਼ ਨਾਲ ਵੱਡੀ ਗਿਣਤੀ ਪੁਲਿਸ ਨੂੰ ਤਾਇਨਾਤ ਕਰਨਾ ਪਿਆ। ਦੱਸ ਦਈਏ ਕਿ ਸਲਮਾਨ ਖਾਨ ਹੁਣ ਕਬੀਰ ਖਾਨ ਦੀ ਫਿਲਮ ਟਿਊਬਲਾਈਟ ਦੇ ਵਿੱਚ ਨਜ਼ਰ ਆਉਣਗੇ ਤੇ ਇਹ ਫਿਲਮ ਅਗਲੇ ਸਾਲ ਈਦ ਮੌਕੇ ਰਿਲੀਜ਼ ਹੋਵੇਗੀ।